ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਜੀ ਸਾਬਤ ਮੂੰਗ ਦਾਲ ਦੀ ਖਿਚੜੀ। ਤੁਸੀਂ ਦਲੀ ਹੋਈ ਦਾਲ ਦੀ ਖਿਚੜੀ ਤਾਂ ਬਹੁਤ ਵਾਰੀ ਖਾਧੀ ਹੋਊਗੀ, ਪਰ ਤੁਸੀਂ ਇੱਕ ਵਾਰੀ ਮੂੰਗ ਦਾਲ ਦੀ ਖਿਚੜੀ ਬਣਾ ਕੇ ਜ਼ਰੂਰ ਖਾ ਕੇ ਦੇਖਿਓ। ਕਈ ਵਾਰ ਕੀ ਹੁੰਦਾ, ਆਪਣਾ ਕੁਛ ਸਬਜ਼ੀ ਵਗੈਰਾ ਬਣਾਉਣ ਦਾ ਮਨ ਨਾ ਹੋਵੇ ਤਾਂ ਤੁਸੀਂ ਝਟਪਟ ਇਸ ਖਿਚੜੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਹਲਕਾ ਫੁਲਕਾ ਖਾਣਾ ਹੈ ਜੀ ਇਹ ਬਿਲਕੁਲ। ਜਿਵੇਂ ਕਈ ਵਾਰੀ ਹੁੰਦਾ ਹੈ ਘਰ ਵਿੱਚ ਬਿਮਾਰ ਹੁੰਦਾ ਹੈ ਕੋਈ, ਤੁਸੀਂ ਉਸ ਨੂੰ ਵੀ ਇਹ ਖਿਚੜੀ ਜਿਹੜੀ ਹੈ ਬਣਾ ਕੇ ਦੇ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਖਿਚੜੀ ਬਣਾਉਣ ਦੇ ਲਈ ਮੈਂ ਬਾਸਮਤੀ ਕਣੀ ਲਈ ਆ। ਤੁਸੀਂ ਖਿਚੜੀ ਵਾਲੇ ਚਾਵਲ ਦੀ ਵਰਤੋਂ ਵੀ ਕਰ ਸਕਦੇ ਹੋ। ਮੈਂ ਪੌਣੀ ਕੌਲੀ ਜਿਹੜੀ ਨਾਰਮਲ ਮੀਡੀਅਮ ਸਾਈਜ਼ ਦੀ ਆਪਣੇ ਘਰੇ ਕਟੋਰੀ ਹੁੰਦੀ ਹੈ, ਪੌਣੀ ਕੌਲੀ ਲਈ ਹੈ ਜੀ ਮੈਂ ਚਾਵਲ ਦੀ। ਅੱਧੀ ਕੌਲੀ ਲਈ ਹੈ ਮੈਂ ਸਾਬਤ ਮੂੰਗ ਦਾਲ। ਅਗਰ ਤੁਹਾਡੇ ਕੋਲ ਟਾਈਮ ਆ, ਤੁਸੀਂ ਇਹਨੂੰ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਸਕਦੇ ਹੋ। ਅਗਰ ਤੁਸੀਂ ਤੁਰਤ ਤੇ ਬਣਾਉਣੀ ਹੈ ਤਾਂ ਤੁਸੀਂ ਇੱਕ ਦੋ ਵਿਸਲਾਂ ਜਿਹੜੀਆਂ ਬਸ ਕੁੱਕਰ ਦੀਆਂ ਵੱਧ ਲਵਾ ਲੈਣੀਆਂ ਨੇ। ਹੁਣ ਇਹਨਾਂ ਨੂੰ ਆਪਾਂ ਦੋ ਤਿੰਨ ਪਾਣੀਆਂ 'ਚ ਚੰਗੀ ਤਰ੍ਹਾਂ ਧੋਵਾਂਗੇ ਤੇ ਚਾਵਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਹੈ ਜੀ। ਇੱਧਰ ਆਪਾਂ ਨੇ ਕੁੱਕਰ ਲਿਆ ਹੈ। ਕੁੱਕਰ ਵਿੱਚ ਆਪਾਂ ਤਿੰਨ ਗਲਾਸ ਪਾਣੀ ਦੇ ਪਾਵਾਂਗੇ। ਗਲਾਸ ਮੀਡੀਅਮ ਸਾਈਜ਼ ਦਾ ਹੈ ਜੀ, ਜਿੱਦਾਂ ਨਾਰਮਲ ਜੇ ਆਪਣੇ ਹਰ ਇੱਕ ਦੇ ਘਰ ਵਿੱਚ ਹੁੰਦੇ ਨੇ ਇਹ ਵਾਲੇ ਗਲਾਸ। ਤਿੰਨ ਗਲਾਸ ਲਵਾਂਗੇ ਆਪਾਂ ਪਾਣੀ ਦੇ। ਕੁੱਕਰ ਆਪਾਂ ਨੇ ਗੈਸ ਉੱਤੇ ਰੱਖ ਦਿੱਤਾ ਹੈ ਜੀ। ਹੁਣ ਇਹਦੇ ਵਿੱਚ ਆਪਾਂ ਧੋਤੇ ਹੋਏ ਚਾਵਲ ਪਾ ਦੇਵਾਂਗੇ। ਇਹਦੇ ਵਿੱਚ ਹੁਣ ਆਪਾਂ ਚਾਰ ਕੁ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਟੁਕੜਾ ਅਦਰਕ ਦਾ ਚਿੱਲੀ ਕਟਰ ਕਰਕੇ ਪਾ ਦਾਂਗੇ। ਬਿਲਕੁਲ ਥੋੜਾ ਜਿਹਾ ਪਾਵਾਂਗੇ ਆਪਾਂ ਫਲੇਵਰ ਦੇ ਲਈ ਗਰਮ ਮਸਾਲਾ। ਟੇਸਟ ਅਕੋਰਡਿੰਗ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਬਿਲਕੁਲ ਥੋੜੀ ਜਿਹੀ ਪਾਵਾਂਗੇ ਆਪਾਂ ਕਲਰ ਜਾਂ ਬਟਾਣ ਦੇ ਲਈ ਹਲਦੀ। ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ। ਇਹ ਪਾਉਣ ਦੇ ਨਾਲ ਖਿਚੜੀ ਬਹੁਤ ਵਧੀਆ ਬਣਦੀ ਹੈ ਤੇ ਫਲੇਵਰ ਵੀ ਬਹੁਤ ਵਧੀਆ ਆਉਂਦਾ ਹੈ ਜੀ। ਕੁੱਕਰ ਕਰ ਦੇਵਾਂਗੇ ਜੀ ਹੁਣ ਆਪਾਂ ਬੰਦ। ਆਪਾਂ ਖਿਚੜੀ ਨੂੰ ਪੰਜ ਤੋਂ ਛੇ ਵਿਸਲਾਂ ਆਉਣ ਤੱਕ ਪਕਾਵਾਂਗੇ। ਖਿਚੜੀ ਜਿਹੜੀ ਆ ਚੰਗੀ ਤਰ੍ਹਾਂ ਘੋਲੀ ਘੋਲੀ ਹੋਈ ਵਧੀਆ ਲੱਗਦੀ ਹੈ। ਚਾਵਲ ਖੜਮੇ 'ਚ ਵਧੀਆ ਲੱਗਦੇ ਨੇ ਤੇ ਖਿਚੜੀ ਘੋਲੀ ਹੋਈ ਵਧੀਆ ਲੱਗਦੀ ਆ। ਛੇ ਵਿਸਲਾਂ ਵੱਜ ਚੁੱਕੀਆਂ ਨੇ। ਹੁਣ ਗੈਸ ਕਰ ਦੇਵਾਂਗੇ ਜੀ ਆਪਾਂ ਬੰਦ। ਭਾਫ ਇਹਦੀ ਆਪਾਂ ਵਿੱਚ ਹੀ ਛੱਡ ਦਾਂਗੇ, ਆਪਣੇ ਆਪ ਨਿਕਲਣ ਦੇਵਾਂਗੇ ਜੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ। ਕੁੱਕਰ ਵਿੱਚੋਂ ਭਾਫ ਨਿਕਲ ਚੁੱਕੀ ਹੈ ਜੀ। ਹੁਣ ਆਪਾਂ ਖੋਲ ਕੇ ਦੇਖ ਲੈਨੇ ਆ।
ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਘੁਲਮੀ ਘੁਲਮੀ ਜੀ ਖਿਚੜੀ ਬਣ ਕੇ ਬਿਲਕੁਲ ਤਿਆਰ ਆ। ਬਹੁਤ ਵਧੀਆ ਖਿਚੜੀ ਬਣ ਕੇ ਤਿਆਰ ਹੋਈ ਆ। ਇਹ ਖਿਚੜੀ ਜਿਹੜੀ ਆ ਨਾ, ਇਹ ਹਲਕਾ ਫੁਲਕਾ ਖਾਣਾ ਏ। ਅਗਰ ਤੁਸੀਂ ਇਹਨੂੰ weight loss ਲਈ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ। ਆਫਟਰ ਡਿਲੀਵਰੀ ਵੂਮਨ ਵੀ ਇਹਨੂੰ ਲੈ ਸਕਦੀ ਆ, ਜਿਹੜੀ ਮਦਰ ਫੀਡ ਕਰਵਾਉਂਦੀ ਆ ਬੱਚਿਆਂ ਨੂੰ, ਉਹ ਵੀ ਇਹਨੂੰ ਲੈ ਸਕਦੀ ਹੈ। ਇਸ ਖਿਚੜੀ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਨੇ। ਠੰਡੀ ਤਾਸੀਰ ਵਾਲੀ ਹੁੰਦੀ ਹੈ ਜੀ ਖਿਚੜੀ। ਅਗਰ ਆਪਣੇ ਘਰ ਦੇ ਵਿੱਚ ਕੋਈ ਮਰੀਜ਼, ਰੋਗੀ, ਜਿੱਦਾਂ ਵੀ ਮਤਲਬ ਕਿ ਕਿਸੇ ਨੂੰ ਬੁਖਾਰ ਹੋ ਜਾਂਦਾ, ਪੇਟ ਵਗੈਰਾ ਖਰਾਬ ਹੋ ਜਾਂਦਾ, ਆਪਾਂ ਉਹਨਾਂ ਨੂੰ ਵੀ ਇਹ ਦੇ ਸਕਦੇ ਹਾਂ। ਤੇ ਆਪਾਂ ਆਮ ਵੀ ਘਰ ਵਿੱਚ ਜਦੋਂ ਕੁਝ ਬਣਾਉਣ ਦਾ ਮਨ ਨਾ ਹੋਵੇ ਤਾਂ ਵੀ ਇਹਨੂੰ ਬਣਾ ਕੇ ਖਾ ਸਕਦੇ ਹਾਂ ਜੀ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।